ਮਚਿਵੜਾ ਸਾਹਿਬ ਇਤਿਹਾਸਿਕ ਗੁਰਦੁਆਰਾ ਗਨਿੰਖਾਂ ਨਬੀਖਾਂ ਸਾਹਿਬ ਵਿਖੇ ਦੋ ਅਕਾਲੀ ਆਕੂਆਂ ਵੱਲੋਂ ਕਰੀਬ 1 ਕਰੋੜ ਰੁਪਏ ਦਾ ਗਵਨ ਕਰਨ ਦਾ ਮਾਮਲਾ ਸਾਹਮਣੇ ਹੈ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਜਗਦੀਸ਼ ਸਿੰਘ ਰਾਠੌਰ ਅਤੇ ਦਲਜੀਤ ਸਿੰਘ ਗਿੱਲ ਵੱਲੋਂ ਲੱਖਾਂ ਦੀ ਗਿੰਦੀ ਚ ਨਗਤ ਰਾਸ਼ੀ ਖਾਤਿਆਂ ਦੇ ਵਿੱਚੋਂ ਕਢਵਾਈ ਅਤੇ ਕੁਝ ਘਰੇਲੂ ਖਾਤਿਆਂ ਦੇ ਵਿੱਚ ਵੀ ਪੈਸੇ ਟਰਾਂਸਫਰ ਕੀਤੇ ਗਏ ਅੱਜ ਅਕਾਲੀ ਦਲ ਵੱਲੋਂ ਇਹਨਾਂ ਦੋਵਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਗਿਆ ਗੁਰੂ ਘਰ ਅੰਦਰ ਕਰੀਬ 1 ਕਰੋੜ ਰੁਪਏ ਦਾ ਗਵਨ ਦੱਸਿਆ ਜਾ ਰਿਹਾ ਹੈ ਸਮਰਾਲਾ ਅਕਾਲੀਦਰ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਦੋਵਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ। ਸਰਪ੍ਰਸਤ ਕੰਮ ਕੁਝ ਕਰਵਾਇਆ ਕੀ ਹੈਗਾ ਨਹੀਂ ਮੰਨਦਾ ਪਰ। ਤੇ ਦੇਖੋ ਇੱਕ ਬਹੁਤ ਹੀ ਪਿਛਲੇ ਸਮੇਂ 'ਚ ਗੁਰਦੁਆਰਾ ਗਨੀਖਾਨ ਅਵੀਖਾਨ ਦਾ ਮਸਲਾ ਮਾਛਵਾੜਾ ਸਾਹਿਬ ਦਾ ਕਈ ਦਿਨਾਂ ਤੋਂ ਵਿਵਾਦਾਂ ਦੇ ਘੇਰੇ ਸੀਗਾ ਜਿੱਥੇ ਇੱਕ ਲੋਕਲ ਕਮੇਟੀ ਬਣੀ ਆ ਤੇ ਜਿਹਦੇ ਵਿੱਚ ਕਿ ਉਸ ਜਿਹੜਾ ਬੈਂਕ ਦਾ ਖਾਤਾ ਸੀ ਉਹਦੇ ਵਿੱਚ ਕਈ ਕਰੋੜਾਂ ਰੁਪਏ ਸੀਗੇ। ਤੇ ਉਸ ਜੋ ਸੀ ਸੰਗਤ ਦੇ ਨਾਲ ਗੱਲ ਕੀਤੀ ਸੰਗਤ ਨੇ ਸਾਡੇ ਧਿਆਨ ਚ ਲਿਆਂਦਾ ਵੀ ਉਥੇ ਪੈਸਿਆਂ ਦਾ ਗਵਨ ਹੋਇਆ ਤੇ ਕੁਝ ਦਿਨ ਸਮਾਂ ਪਹਿਲਾਂ ਸਾਨੂੰ 4-5 ਦਿਨ ਪਹਿਲਾਂ ਲੋਕਾਂ ਨੇ ਇੱਕ ਬੈਂਕ ਸਟੇਟਮੈਂਟ ਅਸੀਂ ਆਪਣੇ ਐਫਰਟ ਨਾਲ ਲੋਕਾਂ ਦੇ ਸਹਿਯੋਗ ਨਾਲ ਘੜਾਈ ਉਹਦੇ ਵਿੱਚ ਜਦੋਂ ਐਂਟਰੀਆਂ ਦੇਖੀਆਂ ਗਈਆਂ ਤੇ ਉਸ ਦੇ ਜਿਹੜੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਨੇ ਜਿਨ੍ਹਾਂ ਦੇ ਵਿੱਚ ਜੇ ਮੈਂ ਖਾਸ ਕਰ ਕਹਾਂ ਇੱਕ ਜਗਦੀਸ਼ ਸਿੰਘ ਹੀ ਰਠੌਰ ਨੇ ਸਾਬਕਾ ਐਮਸੀ ਨੇ ਉਹਨਾਂ ਦੇ ਖਾਤੇ ਦੇ ਵਿੱਚ 50 ਲੱਖ ਤੋਂ ਉੱਤੇ ਦੀ ਐਂਟਰੀ ਉਹਨਾਂ ਦੇ ਖਾਤੇ ਚ ਚਲੀ ਜਾਂਦੀ ਹੈ 17 ਲੱਖ ਦੇ ਕਰੀਬ ਤੋ ਦਲਜੀਤ ਸਿੰਘ ਜੀ ਗਿੱਲ ਸਾਹਿਬ ਦਾ ਪ੍ਰਧਾਨ ਨੇ ਉਹਨਾਂ ਦੇ ਖਾਤੇ 17 ਲੱਖ ਰੁਪਏ ਟਰਾਂਸਫਰ ਹੁੰਦਾ ਤੇ 18 ਲੱਖ ਰੁਪਏ ਕੋ ਸਿਮਰ ਢੱਲੋ ਜਿਹੜੇ ਦਲਜੀਤ ਗਿੱਲ ਦੇ ਰਿਸ਼ਤੇਦਾਰ ਨੇ ਉਹਨਾਂ ਦੇ ਖਾਤੇ ਟਰਾਂਸਫਰ ਕੀਤਾ ਜਾਂਦਾ ਜੋ ਕਰੀਬਨ 1 ਕਰੋੜ ਰੁਪਏ ਪਰਸਨਲ ਖਾਤੇਆਂ ਟਰਾਂਸਫਰ ਹੁੰਦਾ ਇਸ ਤੋਂ ਇਲਾਵਾ ਕਈ ਰਕਮ ਜਿਹੜੀ ਆ ਕਿ ਕੈਸ਼ ਦੇ ਤੌਰ ਤੇ ਕੱਢੀ ਜਾਂਦੀ ਸੋ ਮੈਂ ਇਹ ਇਹਦੇ ਬਾਰੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਜਰੂਰ ਕਿਉਂਕਿ ਉਹ ਸ਼੍ਰੋਮਣੀ ਕਾਲੀਦਾਲ ਨਾਲ ਜੁੜੇ ਹੋਏ ਸੀ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਮਝਾ ਦਿੱਤਾ ਗਿਆ ਮੈਂ ਤੇ ਬਾਜਵਾ ਜੀ ਮੇਰੇ ਨਾਲ ਮੈਂਬਰ ਸਾਹਿਬ ਐਸਜੀਪੀਸੀ ਸਾਡੇ ਨਾਲ ਗਏ ਵੀ ਭਾਈ ਲੋਕਾਂ ਦੇ ਵਿੱਚ ਇੱਕ ਸ਼ੰਕਾ ਹੈ ਵੀ ਗੁਰਦੁਆਰਾ ਸਾਹਿਬ ਦੇ ਪੈਸੇ ਦਾ ਖੁਰਦ-ਬੁਰਦ ਕੀਤਾ ਗਿਆ ਉਹਨਾਂ ਦੀ ਉਹਨਾਂ ਦਾ ਹਿਸਾਬ ਬਣਦਾ ਕਿਉਂਕਿ ਇਹ ਸੰਗਤ ਦਾ ਪੈਸਾ ਜਿਸ ਦੇ ਕਹਿਣ ਤੇ ਉਹਨਾਂ ਦਾ ਜਵਾਬ ਸੀ ਵੀ ਸੰਗਤ ਦਾ ਪੈਸਾ ਨਹੀਂ ਅਸੀਂ ਕਮੇਟੀ ਅਸੀਂ ਦੇਖਾਂਗੇ ਕਿਵੇਂ ਚਲਾਉਣਾ ਤੇ ਪਿਛਲੇ ਤਕਰੀਬਨ 4-5 ਦਿਨ ਦਾ ਸਮਾਂ ਦੇਣ ਤੋਂ ਬਾਅਦ ਵੀ ਉਹ ਇਸ ਚੀਜ਼ ਨੂੰ ਸੰਗਤ ਮੂਹਰੇ ਲਿਆਉਣ 'ਚ ਅਸਮਰਥ ਰਹੇ ਨੇ ਵੀ ਪੈਸਾ ਕਿੱਥੇ ਤੇ ਕਿਵੇਂ ਵਰਤਿਆ ਗਿਆ ਜਦੋਂ ਉਹਨਾਂ ਦਾ ਇਹ ਅਸੀਂ ਨਾ ਪੱਕੀ ਰਵਈਆ ਸੁਣਿਆ ਤੇ ਦੇਖਿਆ ਵੀ ਉਹਨਾਂ ਦੇ ਮਨਸ਼ਾ ਕੀ ਆ ਸੋ ਇਸ ਕਰਕੇ ਪਾਰਟੀ ਨੇ ਫੈਸਲਾ ਲੈਣਾ ਪਿਆ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ ਹਰ ਤਰ੍ਹਾਂ ਦਾ ਨਾਤਾ ਤੋੜ ਦਿਆ ਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਂਦਾ ਆ ਤੇ ਸੰਗਤ ਦੇ ਤੇ ਲੋਕ ਇੱਥਾਂ ਨੂੰ ਦੇਖਦੇ ਸਾਨੂੰ ਫੈਸਲਾ ਕਰਨਾ ਆ ਅਸੀਂ ਤੇ ਨਾਲ ਇਹ ਵੀ ਮੈਂ ਆਸ਼ਵਾਸ਼ਣ ਦੇਵੋਣਾ ਸੰਗਤ ਨੂੰ ਕਿ ਅਸੀਂ ਤੁਹਾਡੇ ਨਾਲ ਖੜੇ ਆ ਕੱਲੇ-ਕੱਲੇ ਪੈਸੇ ਦਾ ਹਿਸਾਬ ਲਵਾਂਗੇ ਕਿਉਂਕਿ ਗੁਰੂ ਘਰ ਦੇ ਨਾਲ ਜਿਹੜਾ ਵੀ ਬੰਦਾ ਸ਼ਰਧਾ ਨਾਮ ਮੱਥਾ ਟੇਕਦਾ ਕੋਈ ਦਸਵੰਤ ਕੱਢਦਾ ਕੋਈ ਕਿਸੇ ਤਰੀਕੇ ਕੱਢਦਾ ਉਹ ਪੈਸਾ ਸਾਰੀ ਸੰਗਤ ਦਾ ਪੈਸਾ ਆ ਤੇ ਉਹ ਕਿੱਥੇ ਵਰਤਿਆ ਜਾ ਰਿਹਾ ਕਿਵੇਂ ਵਰਤਿਆ ਜਾ ਰਿਹਾ ਇਹ ਪਾਰਦਰਸ਼ਤਾ ਦੇ ਨਾਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਸੀ ਪਰ ਬੜਾ ਅਫਸੋਸ ਹੁੰਦਾ ਜਦੋਂ ਕੁਝ ਲੋਕ ਉਸ ਪੈਸੇ ਨੂੰ ਨਿੱਜੀ ਸਮਝ ਕੇ ਆਪਣੇ ਨਿੱਜੀ ਖਾਤਿਆਂ ਦੇ ਵਿੱਚ ਟਰਾਂਸਫਰ ਕਰਦੇ ਨੇ ਦੇਖੋ ਪਹਿਲਾਂ ਤੇ ਇਸ ਗੱਲ ਦੀ ਸ਼ੰਕਾ ਇੱਥੇ ਦੂਰ ਹੋ ਜਾਂਦੀ ਆ ਵੀ ਜੇ ਆਪਾਂ ਨੇ ਕਿਸੇ ਨੂੰ ਕੈਸ਼ ਪੇਮੈਂਟ ਦੇਣੀ ਸੀ ਜਾਂ ਕੁਝ ਹੋਰ ਪੇਮੈਂਟਸ ਕਰਨੀਆਂ ਸੀ ਤਾਂ ਨਿੱਜੀ ਖਾਤਿਆਂ ਦੇ ਵਿੱਚ ਪੈਸੇ ਪਹਿਲਾਂ ਟਰਾਂਸਫਰ ਕਿਉਂ ਕੀਤੇ ਹੈ ਦੂਸਰੀ ਗੱਲ ਉਸ ਖਾਤੇ ਦੇ ਵਿੱਚੋਂ ਸਿੱਧੇ ਚੈੱਕ ਕੱਟ ਕੇ ਸਿੱਧੀਆਂ ਪੇਮੈਂਟਾਂ ਕਿਉਂ ਨਹੀਂ ਕੀਤੀਆਂ ਗਈਆਂ ਸੋ ਸਵਾਲਾਂ ਦਾ ਘੇਰਾ ਬਹੁਤ ਵੱਡਾ ਆ ਤਕਰੀਬਨ 2 ਤੋਂ 2.5 ਕਰੋੜ ਰੁਪਈਆ ਜੋ ਸੀ ਇਹ ਜੋ ਆਪਣੇ ਖਾਤੇ ਦੇ ਵਿੱਚ ਸੀਗਾ ਜਿਹਦੇ ਵਿੱਚੋਂ 1 ਕਰੋੜ ਦੀਆਂ ਐਂਟਰੀਆਂ ਦਾ ਸਿੱਧੀਆਂ ਨੇ ਜਿਹੜੀਆਂ ਕਿ ਵਕ ਵਕਾ ਤਿੰਨ ਜਣਿਆਂ ਦੇ ਖਾਤੇ 'ਚ ਵੀ ਟਰਾਂਸਫਰ ਕੀਤੀਆਂ ਵੀ ਇਨਰ ਇਹ ਪਾਰਟੀ ਦੀ ਗੱਲ ਕਰੀ ਤਾਂ ਪਾਰਟੀ ਵਿੱਚ ਕੀ ਹੁੰਦੇ ਨੇ ਜਿਹੜੇ ਦੋਨੇ ਇਹ ਦੋਨੇ ਜਣੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਤਾਂ ਦਜੀਤ ਸਿੰਘ ਗਿੱਲ ਜਿਹੜੇ ਸਾਬਕਾ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੁਮਾਇੰਦਗੀ ਕਰਦੇ ਸੀ ਤੇ ਉਸ ਤੋਂ ਬਾਅਦ ਜਿਹੜਾ ਜਗਦੀਸ਼ ਸਿੰਘ ਰਠੋਰਾ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਸੀ ਰਹੇ ਨੇ ਤੇ ਹੁਣ ਵੀ ਇਹ ਪਾਰਟੀ ਦੀ ਐਕਟੀਵਿਟੀਆਂ ਵਿੱਚ ਸਾਡੇ ਨਾਲ ਚੱਲਦੇ ਸੀ ਬਟ ਜਦੋਂ ਦਾ ਮਸਲਾ ਸਾਹਮਣੇ ਆਇਆ ਅਸੀਂ ਬਹੁਤ ਇਨਾਂ ਨਾਲ ਕੋਸ਼ਿਸ਼ ਕੀਤੀ ਰਾਬਤਾ ਕਾਇਮ ਕੀਤਾ ਤੇ ਮੈਂ ਸਾਫ਼ ਕਰਨਾ ਚਾਹੁੰਦਾ ਬੀਬੀ ਸ਼੍ਰੋਮਣੀ ਅਕਾਲੀ ਦਲ ਪੰਥਨਾ ਪੰਜਾਬਨਾ ਗੁਰੂ ਘਰਾਂ ਨਾਲ ਜੁੜੀ ਹੋਈ ਹਰੇਕ ਦਾ ਖਿਆਲ ਰੱਖ ਕੇ ਬਰਾਬਰ ਬਰਾਬਰਤਾ ਨਾਲ ਤੁਰਦੀ ਆ ਤੇ ਜਿਹੜਾ ਬੰਦਾ ਨਿੱਜੀ ਹਿੱਤਾਂ ਲਈ ਨਿੱਜੀ ਸਵਾਰਥ ਲਈ ਗੁਰੂ ਘਰਾਂ ਦੇ ਪੈਸੇ ਦਾ ਗਵਨ ਕਰਦਾ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵਰਕਰ ਦਾ ਕੋਈ ਲੈਣ ਦੇਣ ਨਹੀਂ ਆ ਤੇ ਅਸੀਂ ਇਹਨਾਂ ਦੀ ਆਪਣੇ ਚ ਜੋ ਮਰਜ਼ੀ ਸਮਝ ਇੰਪੋਰਟੈਂਸੀ ਪਰ ਗੁਰੂ ਦੇ ਮੂਹਰੇ ਆਪਾਂ ਗੁਰੂ ਨੂੰ ਜਾਣਦੇ ਨਹੀਂ ਆ ਉਹਨੂੰ ਸੱਚੇ ਜਾਣ ਕੇ ਦੱਸਦੇ ਆ ਵੀ ਅਸੀਂ ਅੱਜ ਤੋਂ ਬਾਅਦ ਇਹ ਦੋ ਜਾਨਿਆਂ ਦੇ ਨਾਲ ਬਿਲਕੁਲ ਨਾਤਾ ਤੋੜਦਿਆਂ ਸ਼ਰੂਮਣੀ ਕਾਲੀਦਾਲ ਆਪਣੇ ਆਪ ਨੂੰ ਇਹਨਾਂ ਤੋਂ ਵੱਖ ਕਰਦੀ ਆ ਤੇ ਗੁਰੂ ਘਰ ਦੇ ਕੱਲੇ-ਕੱਲੇ ਪੈਸੇ ਦਾ ਹਿਸਾਬਦੰਉਣ ਲਈ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਖੜੇ ਆ ਤੇ ਸੁਹ ਹਿਸਾਬ ਦਿਵਾਵਾਂਗੇ